ਹਾਂ ਵੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੇ ਆਜ਼ਾਦ ਦੀ ਮਾਂ, ਆਪਣੀ ਪਿਆਰੀ ਲਾਡੋ, ਆਜ਼ਾਦ ਨੂੰ ਕੁਛ ਦਿਨ ਪਹਿਲਾਂ ਛੱਡ ਕੇ ਚਲੀ ਗਈ ਸੀ। ਤੇ ਜੋ ਪਰਮਾਤਮਾ ਨੇ ਕਰਤਾ, ਉਸ ਨੂੰ ਤਾਂ ਟਾਲਿਆ ਨਹੀਂ ਜਾ ਸਕਦਾ। ਤੇ ਪਰ ਆਜ਼ਾਦ ਨੂੰ ਮੇਰੀ ਹੋਸ਼ਣ ਤੇ ਜੋਬਨ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਇਹ ਵੀ ਇਹਨਾਂ ਦੇ ਨਾਲ ਨਾਲ ਫਿਰਦਾ ਰਹਿੰਦਾ। ਤੇ ਜਿਵੇਂ ਕਿ ਇਹਦੇ ਮੂਹਰੇ ਜਿੱਦਾਂ ਦਾ ਇਹ ਬਿਹੇਵ ਕਰਦੇ ਆ, ਉਵੇਂ ਜੁਕਰੀ ਮਗਰ ਲੱਗਦਾ। ਤੇ ਵੀਡੀਓ ਦੇ ਐਂਡ ਤੱਕ ਜਿਵੇਂ ਇਹ ਮੂਹਰੇ ਪੌੜੀਆਂ ਤੇ ਚੜ੍ਹਦੇ ਆ, ਉਵੇਂ ਜੁਕਰੀ ਇਹ ਮਗਰ ਪੌੜੀਆਂ ਤੇ ਚੜ੍ਹਨ ਸਿੱਖ ਗਿਆ।
ਖਾਏਂਗਾ? ਰੋਟੀ? ਰੋਟੀ ਖਾਏਂਗਾ?